ਕਿ ਇੱਕ ਕਰੋੜ ਪੰਜਾਬੀ ਪੰਜਾਬ ਤੋਂ ਬਾਹਰ ਰਹਿੰਦਾ। ਜਿਹੜੀ ਕਿ ਲੋਕੀ ਕਹਿੰਦੇ ਆ ਭਈਏ ਭਜਾਓ, ਭੱਜੇ ਜਾਂਦੇ ਭਈਏ ਜਾਣਗੇ ਕਿੱਥੇ? ਯੂਪੀ 'ਚ ਜਾਣਗੇ। ਉਹਨਾਂ ਨੇ ਦੇਖਣਾ ਵੀ ਦਾੜੀਆਂ ਵਾਲਿਆਂ ਨੇ, ਪੱਗਾਂ ਵਾਲਿਆਂ ਨੇ, ਸਰਦਾਰਾਂ ਨੇ, ਗਾਤਰੇ ਵਾਲੇ ਸਿੰਘਾਂ ਨੇ ਸਾਡਾ ਉੱਥੇ ਵਢਾਂਗਾ ਕੀਤਾ, ਸਾਡੀ ਰੇਹੜੀ ਤੋੜਤੀ, ਸਾਡੀਆਂ ਲੱਤਾਂ ਵੱਢਤੀਆਂ, ਸਾਡੇ ਬਾਪੂ ਨੂੰ ਕੁੱਟਿਆ, ਸਾਡੀ ਭੈਣ ਦੀ ਗੁੱਤ ਪੱਟੀ, ਸਾਨੂੰ ਉੱਥੋਂ ਸਾਡੇ ਰੁਜ਼ਗਾਰ ਤੋਂ ਭਜਾਇਆ। ਤੇ ਗਾਂਹ ਜਾ ਕੇ ਉਹ ਕੀ ਕਰਨਗੇ? ਆਪਦੇ ਭੈਣ ਭਾਈਚਾਰੇ ਨੂੰ ਦੱਸਣਗੇ ਵੀ ਸਾਡੇ ਤੇ ਪੰਜਾਬ ਦੇ ਵਿੱਚ ਜ਼ੁਲਮ ਹੋਇਆ, ਤੇ ਬਦਲੇ 'ਚ ਕੀ ਹੋਊਗਾ? ਜ਼ੁਲਮ ਦੇ ਬਦਲੇ 'ਚ ਜ਼ੁਲਮ ਹੋਊਗਾ। ਜ਼ੁਲਮ ਫਿਰ ਕਿਹਨਾਂ ਤੇ ਹੋਊਗਾ? ਇੱਧਰੋਂ ਤਾਂ ਅਸੀਂ ਰੇਹੜੀ ਵਾਲੇ ਨੂੰ ਭਜਾਵਾਂਗੇ, ਤੇ ਉੱਧਰ ਕੀ ਹੈ ਪੰਜਾਬੀਆਂ ਕੋਲੇ? ਜ਼ਮੀਨਾਂ। ਉੱਧਰ ਕੀ ਹੈ ਪੰਜਾਬੀਆਂ ਕੋਲੇ? ਕਾਰਖਾਨੇ। ਉੱਧਰ ਕੀ ਹੈ ਪੰਜਾਬੀਆਂ ਕੋਲੇ? ਕਾਰੋਬਾਰ। ਉੱਧਰ ਕੀ ਹੈ ਪੰਜਾਬੀਆਂ ਕੋਲੇ? ਟਰੈਕਟਰ, ਕੰਬਾਈਨਾਂ। ਤੁਸੀਂ ਸਿੱਖਾਂ ਦਾ ਪਹਿਲਾਂ ਵੀ ਨੁਕਸਾਨ ਕਰਾਇਆ, ਪ੍ਰਵਾਸੀ ਗੈਰ ਪ੍ਰਵਾਸੀ ਵਾਲਿਓ, ਤੁਸੀਂ ਸਿੱਖਾਂ ਦਾ ਹੁਣ ਫੇਰ ਬੜਾਂਗਾ ਕਰਾ ਸਕਦੇ ਹੋ। ਪੰਜਾਬ ਤੋਂ ਬਾਹਰ ਯੂਪੀ, ਬਿਹਾਰ, ਦਿੱਲੀ, ਉੱਤਰਾਖੰਡ, ਹਿਮਾਚਲ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼ ਦੇ ਵਿੱਚ ਚੌਂਤੀ ਲੱਖ ਸਿੱਖ ਰਹਿੰਦਾ। ਬਰੈਂਪਟਨ ਦੇ ਵਿੱਚ ਜਿਹੜੇ ਸਾਡੇ ਸਰਦਾਰਾਂ ਦੇ ਮੁੰਡੇ ਗਏ ਹੋਏ ਆ, ਕਾਰਾਂ ਚੋਰੀ ਕਰਦੇ ਫੜੇ ਗਏ ਚੌਂਤੀ ਇਕੱਠੇ ਹੀ। ਬਰੈਂਪਟਨ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਤੁਸੀਂ ਰੋਜ਼ ਹੀ ਵੀਡੀਓ ਆਉਂਦੀਆਂ, ਪੰਜਾਹ ਪੰਜਾਹ ਸਾਲ ਦੇ ਦਾੜੀਆਂ ਵਾਲੇ, ਮੈਂ ਉਹਨਾਂ ਨੂੰ ਸਰਦਾਰ ਕਹਿਣ ਨੂੰ ਸ਼ਰਮ ਆਉਂਦੀ ਹੈ ਸਾਨੂੰ, ਪੱਗਾਂ ਬੰਨੀਆਂ ਹੁੰਦੀਆਂ ਤੇ ਪੰਦਰਾਂ ਪੰਦਰਾਂ ਸਾਲ ਦੀਆਂ ਕੁੜੀਆਂ ਛੇੜਦੇ ਫਿਰਦੇ ਆ, ਸੀਟੀਆਂ ਮਾਰਦੇ ਫਿਰਦੇ ਆ। ਪੁਲਿਸ ਉਹਨਾਂ ਦੇ ਪਿਛਲੇ ਪਾਸੇ ਬੰਨ ਕੇ ਤੇ ਮੁਸ਼ਕਾਂ ਬੰਨ ਕੇ ਐਂ ਭਾਈ ਬੈਠੀ ਹੁੰਦੀ ਆ ਥੱਲੇ। ਅਸੀਂ ਘਰੇ ਪਿੱਛੇ ਪਰਿਵਾਰ ਦਾ ਪਤਾ ਨਹੀਂ ਕੀ ਹਾਲ ਹੁੰਦਾ, ਉਹ ਝੁੱਗੀਆਂ 'ਚ ਰਹਿੰਦੇ ਨੇ ਗਰੀਬ ਲੋਕ। ਇੱਥੇ ਆਪਣੇ ਵਾਂਗੂ ਪੱਕੀਆਂ ਕੋਠੀਆਂ 'ਚ ਨਹੀਂ ਰਹਿੰਦੇ। ਇੱਥੇ ਜਿਹੜੇ ਆ ਕੇ ਗਰਮੀ ਦੇ ਵਿੱਚ ਝੋਨਾ ਲਾਉਂਦੇ ਨੇ, ਤੁਹਾਡੇ ਭਾਅ ਦੀ ਇਹਨਾਂ ਦੇ ਉੱਥੇ ਦਸ ਦਸ ਮੰਜ਼ਲੀਆਂ ਕੋਠੀਆਂ ਪਾਈਆਂ ਹੋਈਆਂ। ਇਹ ਤਾਂ ਵਿਚਾਰੇ ਕੋਲੇ ਕੋਈ ਝੁੱਗੀ ਵੀ ਨਹੀਂ ਹੁੰਦੀ, ਬਗਲ ਜਾ ਮਾਰਿਆ ਹੁੰਦਾ।
ਡਾਕਟਰ ਸਾਹਿਬ, ਜਿੱਥੋਂ ਤੱਕ ਤੁਸੀਂ ਇਹ ਕਿਹਾ ਵੀ ਉਹ ਛੋਟੇ ਛੋਟੇ ਝੁੱਗੀਆਂ ਵਾਲੇ ਆ, ਉੱਥੇ ਪਰਦੇਸੀ ਆ ਜਿਹੜੇ, ਉਹ ਤਾਂ ਬਹੁਤ ਗਰੀਬ ਆ। ਉਹ ਦੂਜੇ ਪਾਸੇ ਤਾਂ ਇਹ ਕਿਹਾ ਜਾਂਦਾ ਕਿ ਪਿੰਡਾਂ ਦੇ ਸਰਪੰਚ ਵੀ ਇਹੀ ਬਣ ਗਏ, ਇਹਨਾਂ ਨੇ ਆਪਦੀਆਂ ਕੋਠੀਆਂ ਖਰੀਦ ਲਈਆਂ, ਇਹਨਾਂ ਨੇ ਵੱਡੇ ਵੱਡੇ ਮਹਿਲ ਪਾ ਲਏ, ਇਹ ਤਾਂ ਸਾਡੇ ਤੇ ਕਾਬਜ਼ ਹੋ ਗਏ। ਜੇ ਇਸ ਤਰ੍ਹਾਂ ਕਬਜ਼ਾ ਹੋਊਗਾ ਤਾਂ ਦੁੱਖ ਤਾਂ ਹੋਊਗਾ ਫਿਰ ਪੰਜਾਬੀ ਭਾਈਚਾਰੇ ਨੂੰ ਇਸ ਗੱਲ ਦਾ।
ਬਹੁਤ ਸਾਰੇ ਲੋਕੀ ਕਹਿੰਦੇ ਆ ਵੀ ਸ਼ਿਵ ਸੈਨਾ ਵਾਲਿਆਂ ਨੇ, ਮਰਾਠਿਆਂ ਨੇ ਬੰਬਈ ਚੋਂ ਭਈਏ ਭਜਾਤੇ ਸੀਗੇ। ਕਈ ਲੋਕੀ ਇਹ ਵੀ ਕਹਿੰਦੇ ਆ ਮਦਰਾਸ ਚੋਂ ਤਾਮਿਲਨਾਡੂ ਵਾਲਿਆਂ ਨੇ ਭਈਏ ਭਜਾਤੇ ਸੀਗੇ, ਪੰਜਾਬੀਆਂ ਨੂੰ ਵੀ ਭਈਏ ਭਜਾ ਦੇਣੇ ਚਾਹੀਦੇ ਆ। ਇਹੀ ਗੱਲ ਬਣਦੀ ਹੈ ਨਾ, ਸਾਦੀ ਗੱਲ। ਮੈਂ ਤੁਹਾਨੂੰ ਇਹ ਸਵਾਲ ਪੁੱਛਦਾ, ਕਾਊਂਟਰ ਸਵਾਲ ਹੈ, ਕਿੰਨੇ ਮਰਾਠੇ ਯੂਪੀ, ਬਿਹਾਰ, ਦਿੱਲੀ 'ਚ ਰਹਿੰਦੇ ਸੀ?
ਕਿੰਨੇ ਤਾਮਿਲਨਾਡੂ ਦੇ ਲੋਕ ਯੂਪੀ, ਬਿਹਾਰ, ਦਿੱਲੀ, ਉੱਤਰਾਖੰਡ, ਰਾਜਸਥਾਨ ਵਿੱਚ ਰਹਿੰਦੇ ਆ ਤੇ ਕਿੰਨੇ ਪੰਜਾਬੀ ਯੂਪੀ, ਬਿਹਾਰ, ਦਿੱਲੀ, ਉੱਤਰਾਖੰਡ ਵਿੱਚ ਰਹਿੰਦੇ ਆ? ਇਸ ਦਾ ਉੱਤਰ ਇਹਦੇ ਚੋਂ ਨਿਕਲਣਾ। ਪੰਜਾਬ ਤੋਂ ਬਾਹਰ ਯੂਪੀ, ਬਿਹਾਰ, ਦਿੱਲੀ, ਉੱਤਰਾਖੰਡ, ਹਿਮਾਚਲ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼ ਦੇ ਵਿੱਚ ਚੌਂਤੀ ਲੱਖ ਸਿੱਖ ਰਹਿੰਦਾ। ਇਹ ਤਾਂ ਸਿੱਖਾਂ ਦੀ ਗੱਲ ਕੀਤੀ ਆ ਮੈਂ, ਜਿਹੜਾ ਗੈਰ ਸਿੱਖ ਪੰਜਾਬੀ ਆ ਉਹ ਤਾਂ ਉਦੋਂ ਵੀ ਵੱਧ ਰਹਿੰਦਾ ਹੋਊਗਾ। ਯਾਨੀ ਕਿ ਇੱਕ ਕਰੋੜ ਪੰਜਾਬੀ ਪੰਜਾਬ ਤੋਂ ਬਾਹਰ ਰਹਿੰਦਾ। ਜਿਹੜੀ ਲੋਕੀ ਕਹਿੰਦੇ ਆ ਭਈਏ ਭਜਾਓ, ਭੱਜੇ ਜਾਂਦੇ ਭਈਏ ਜਾਣਗੇ ਕਿੱਥੇ? ਯੂਪੀ 'ਚ ਜਾਣਗੇ। ਉਹਨਾਂ ਨੇ ਦੇਖਣਾ ਵੀ ਦਾੜੀਆਂ ਵਾਲਿਆਂ ਨੇ, ਪੱਗਾਂ ਵਾਲਿਆਂ ਨੇ, ਸਰਦਾਰਾਂ ਨੇ, ਗਾਤਰੇ ਵਾਲੇ ਸਿੰਘਾਂ ਨੇ ਸਾਡਾ ਉੱਥੇ ਭੜਾਂਗਾ ਕੀਤਾ, ਸਾਡੀ ਰੇਹੜੀ ਤੋੜਤੀ, ਸਾਡੀਆਂ ਲੱਤਾਂ ਵੱਢਤੀਆਂ, ਸਾਡੇ ਬਾਪੂ ਨੂੰ ਕੁੱਟਿਆ, ਸਾਡੀ ਭੈਣ ਦੀ ਗੁੱਤ ਪੱਟੀ, ਸਾਨੂੰ ਉੱਥੋਂ ਸਾਡੇ ਰੁਜ਼ਗਾਰ ਤੋਂ ਭਜਾਇਆ। ਤੇ ਗਾਂਹ ਜਾ ਕੇ ਉਹ ਕੀ ਕਰਨਗੇ? ਆਪਦੇ ਭੈਣ ਭਾਈਚਾਰੇ ਨੂੰ ਦੱਸਣਗੇ ਵੀ ਸਾਡੇ ਤੇ ਪੰਜਾਬ ਦੇ ਵਿੱਚ ਜ਼ੁਲਮ ਹੋਇਆ, ਤੇ ਬਦਲੇ 'ਚ ਕੀ ਹੋਊਗਾ? ਜ਼ੁਲਮ ਦੇ ਬਦਲੇ 'ਚ ਜ਼ੁਲਮ ਹੋਊਗਾ। ਜ਼ੁਲਮ ਫਿਰ ਕਿਹਨਾਂ ਤੇ ਹੋਊਗਾ? ਇੱਧਰੋਂ ਤਾਂ ਅਸੀਂ ਰੇਹੜੀ ਵਾਲੇ ਨੂੰ ਭਜਾਵਾਂਗੇ, ਤੇ ਉੱਧਰ ਕੀ ਹੈ ਪੰਜਾਬੀਆਂ ਕੋਲੇ? ਜ਼ਮੀਨਾਂ। ਉੱਧਰ ਕੀ ਹੈ ਪੰਜਾਬੀਆਂ ਕੋਲੇ? ਕਾਰਖਾਨੇ। ਉੱਧਰ ਕੀ ਹੈ ਪੰਜਾਬੀਆਂ ਕੋਲੇ? ਕਾਰੋਬਾਰ। ਉੱਧਰ ਕੀ ਹੈ ਪੰਜਾਬੀਆਂ ਕੋਲੇ? ਟਰੈਕਟਰ, ਕੰਬਾਈਨਾਂ। ਫਿਰ ਟਰੈਕਟਰਾਂ, ਕੰਬਾਈਨਾਂ, ਜ਼ਮੀਨਾਂ, ਕਾਰੋਬਾਰਾਂ, ਕਾਰਖਾਨਿਆਂ ਵਾਲੇ ਸਰਦਾਰਾਂ ਨੂੰ, ਪੰਜਾਬੀ ਤਾਂ ਫਿਰ ਵੀ ਬਚ ਜਾਊਗਾ, ਪੰਜਾਬੀ ਹਿੰਦੂ, ਕਿਉਂਕਿ ਉਹਦੇ ਤਾਂ ਟਿੱਕਾ ਵੀ ਲੱਗਿਆ ਹੋਊਗਾ, ਬਾਲ ਵੀ ਉਹਨਾਂ ਦੇ ਪੂਰਬੀਆਂ ਵਰਗੇ ਹੋਣਗੇ, ਸਰਦਾਰ ਨਹੀਂ ਬਚਣੇ। ਦੁਬਾਰਾ ਤੁਸੀਂ ਦਿੱਲੀ ਦੇ ਦੰਗੇ ਕਰਵਾਓਗੇ, ਬਚ ਜੋ, ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਪਿਆ। ਤੁਸੀਂ ਸਿੱਖਾਂ ਦਾ ਪਹਿਲਾਂ ਵੀ ਨੁਕਸਾਨ ਕਰਾਇਆ, ਪ੍ਰਵਾਸੀ ਗੈਰ ਪ੍ਰਵਾਸੀ ਵਾਲਿਓ, ਤੁਸੀਂ ਸਿੱਖਾਂ ਦਾ ਹੁਣ ਫੇਰ ਬੜਾਂਗਾ ਕਰਾ ਸਕਦੇ ਹੋ। ਤੇ ਯੂਪੀ ਯੂਪੀ ਦੇ ਵਿੱਚ ਹੀ ਇਕੱਲੇ ਸੱਤ ਲੱਖ ਪੰਜਾਬੀ ਸਰਦਾਰ ਰਹਿੰਦਾ, ਯੂਪੀ ਯੂਪੀ ਚ ਇਕੱਲਾ। ਤੁਸੀਂ ਦੇਖ ਲਓ, ਦਿੱਲੀ ਦੇ ਵਿੱਚ ਤਿੰਨ ਲੱਖ ਸਰਦਾਰ ਰਹਿੰਦਾ, ਪੰਜ ਲੱਖ ਸਰਦਾਰ ਰਹਿੰਦਾ, ਉੱਤਰਾਖੰਡ ਦੇ ਵਿੱਚ ਤਿੰਨ ਲੱਖ ਸਰਦਾਰ ਰਹਿੰਦਾ, ਹਰਿਆਣੇ ਦੇ ਵਿੱਚ ਸੱਤ ਬਾਰਾਂ ਲੱਖ ਸਰਦਾਰ ਰਹਿੰਦਾ, ਰਾਜਸਥਾਨ ਦੇ ਵਿੱਚ ਅੱਠ ਲੱਖ ਸਰਦਾਰ ਰਹਿੰਦਾ। ਜਦੋਂ ਤੁਸੀਂ ਪੰਜਾਬ ਦੇ ਵਿੱਚੋਂ ਗੈਰ ਤਰਕਵਾਦੀ ਤਰੀਕੇ ਦੇ ਨਾਲ ਪ੍ਰਵਾਸੀ ਭਾਈਚਾਰੇ ਨੂੰ, ਗਰੀਬ ਭਈਆ ਭਾਈਚਾਰੇ ਨੂੰ, ਗਰੀਬ ਰੇਹੜੀਆਂ ਫੜੀਆਂ ਲਾਉਣ ਵਾਲਿਆਂ ਤੇ ਜ਼ੁਲਮ ਕਰੋਗੇ, ਬਦਲੇ 'ਚ ਜ਼ੁਲਮ ਦਾ ਬਦਲਾ ਜ਼ੁਲਮ ਮਿਲੂਗਾ, ਪਿਆਰ ਦਾ ਬਦਲਾ ਪਿਆਰ ਮਿਲੂਗਾ।
ਨਹੀਂ ਜੀ, ਇੱਥੇ ਤੱਕ ਇਹ ਹੈ ਕਿ ਉਹ ਕਹਿੰਦੇ ਜਿੱਥੇ ਸਾਡਾ ਪੰਜਾਬੀ ਭਾਈਚਾਰਾ ਗਿਆ ਉਹਨੇ ਨਾਂ ਰੋਸ਼ਨ ਕੀਤਾ, ਉਹਨਾਂ ਨੇ ਇਹੋ ਜਿਹੀਆਂ ਘਟਨਾਵਾਂ ਨਹੀਂ ਕੀਤੀਆਂ। ਕੀ ਫਿਰ ਜਦੋਂ ਇਹੋ ਜਿਹੀਆਂ ਘਟਨਾਵਾਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕੱਲ੍ਹ ਇੱਕ ਮਾਤਾ ਦੇ ਦੱਸਿਆ ਵੀ ਉਹਦੇ ਚਪੇੜਾਂ ਮਾਰੀਆਂ, ਉਹਨਾਂ ਨੇ ਦਿਖਾਇਆ ਜੀ ਸਾਡੀਆਂ ਬਾਹਾਂ ਤੇ ਆ ਦੇਖੋ ਕੁੱਟਮਾਰ ਕੀਤੀ, ਜਦੋਂ ਅਸੀਂ ਰੇਹੜੀ ਤੇ ਜਾਂਦੇ ਹਾਂ ਸਾਡੇ ਗਲ ਪੈਂਦੇ ਆ, ਇਹ ਧੀਆਂ ਭੈਣਾਂ ਨੂੰ ਕੁੜੀਆਂ ਨੂੰ ਛੇੜਦੇ ਆ। ਫਿਰ ਰੇਪ ਦੀਆਂ ਘਟਨਾਵਾਂ ਜਦੋਂ ਵਧਣਗੀਆਂ ਤਾਂ ਲਾਜ਼ਮੀ ਇਹੋ ਜਿਹਾ ਕੁਛ ਹੋਊਗਾ।
ਦੇਖੋ ਜੀ, ਤੁਸੀਂ ਪ੍ਰਵਾਸੀਆਂ ਦੁਆਰਾ ਪੰਜਾਬ ਵਿੱਚ ਕੀਤੀਆਂ ਜਾਂਦੀਆਂ ਮਾੜੀਆਂ ਘਟਨਾਵਾਂ ਬਾਰੇ ਬੜਾ ਵੱਧ ਚੜ੍ਹ ਕੇ ਬੋਲ ਰਹੇ ਹੋ। ਬਹੁਤ ਚੰਗੀ ਗੱਲ ਆ, ਬੋਲੋ। ਪਰ ਮੈਨੂੰ ਇਹ ਦੱਸੋ, ਬਰੈਂਪਟਨ ਦੇ ਵਿੱਚ ਜਿਹੜੇ ਪ੍ਰਵਾਸੀ ਆ, ਬਰੈਂਪਟਨ ਦੇ ਵਿੱਚ ਜਿਹੜੇ ਸਾਡੇ ਸਰਦਾਰਾਂ ਦੇ ਮੁੰਡੇ ਗਏ ਹੋਏ ਆ, ਕਾਰਾਂ ਚੋਰੀ ਕਰਦੇ ਫੜੇ ਗਏ ਚੌਂਤੀ ਇਕੱਠੇ ਹੀ। ਬਰੈਂਪਟਨ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਤੁਸੀਂ ਰੋਜ਼ ਹੀ ਵੀਡੀਓ ਆਉਂਦੀਆਂ, ਪੰਜਾਹ ਪੰਜਾਹ ਸਾਲ ਦੇ ਦਾੜ੍ਹੀਆਂ ਵਾਲੇ, ਮੈਂ ਉਹਨਾਂ ਨੂੰ ਸਰਦਾਰ ਕਹਿਣ ਨੂੰ ਸ਼ਰਮ ਆਉਂਦੀ ਹੈ ਸਾਨੂੰ, ਪੱਗਾਂ ਬੰਨੀਆਂ ਹੁੰਦੀਆਂ ਤੇ ਪੰਦਰਾਂ ਪੰਦਰਾਂ ਸਾਲ ਦੀਆਂ ਕੁੜੀਆਂ ਛੇੜਦੇ ਫਿਰਦੇ ਆ, ਸੀਟੀਆਂ ਮਾਰਦੇ ਫਿਰਦੇ ਆ। ਪੁਲਿਸ ਉਹਨਾਂ ਦੇ ਪਿਛਲੇ ਪਾਸੇ ਬੰਨ੍ਹ ਕੇ ਤੇ ਮੁਸ਼ਕਾਂ ਬੰਨ੍ਹ ਕੇ ਐਂ ਬਹਾਈ ਬੈਠੀ ਹੁੰਦੀ ਆ ਥੱਲੇ, ਜੂੜਾ ਤੋਂ ਪੱਗ ਵੀ ਲਹਾ ਦਿੰਦੀ ਆ। ਪਿੱਛੇ ਜਿਹੇ ਇੱਕ ਮੁੰਡੇ ਨੇ ਟਰੱਕ ਵਾਲੇ ਨੇ ਕਤਲ ਕਰਤੇ ਤਿੰਨ, ਤੇ ਦੇਖੋ ਸਿਰ ਤੋਂ ਪੱਗ ਵੀ ਲਹਾਤੀ ਅਗਲਿਆਂ ਨੇ। ਤੇ ਜਿਹੜੇ ਅਸੀਂ ਕਹਿੰਦੇ ਵੀ ਪ੍ਰਵਾਸੀ ਪੰਜਾਬ 'ਚ ਆ ਕੇ ਜ਼ੁਲਮ ਕਰਦੇ ਆ, ਪੰਜਾਬ 'ਚ ਆ ਕੇ ਧੱਕੇਸ਼ਾਹੀਆਂ ਕਰਦੇ ਆ, ਇੱਥੇ ਗੈਰ ਕਾਨੂੰਨੀ ਗਤੀਵਿਧੀਆਂ ਕਰਦੇ ਆ, ਓਨੀਆਂ ਹੀ ਗਤੀਵਿਧੀਆਂ ਸਾਡਾ ਜਿਹੜਾ ਭਾਈਚਾਰਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਵੀ ਕਰਦਾ। ਮਾੜੇ ਬੰਦੇ ਸਾਡੇ 'ਚ ਵੀ ਨੇ, ਮਾੜੇ ਬੰਦੇ ਪ੍ਰਵਾਸੀਆਂ 'ਚ ਵੀ ਨੇ। ਸਿਰਫ ਸਿਰਫ ਮਾੜੇ ਬੰਦਿਆਂ ਨੂੰ ਨਿੰਦਣਾ, ਸਿਰਫ ਸਿਰਫ ਮਾੜੇ ਬੰਦਿਆਂ ਨੂੰ ਫੜਨਾ, ਸਿਰਫ ਸਿਰਫ ਮਾੜੇ ਬੰਦਿਆਂ ਨੂੰ ਹੀ ਕੱਢਣਾ, ਸਿਰਫ ਸਿਰਫ ਮਾੜੇ ਬੰਦਿਆਂ ਨੂੰ ਹੀ ਟਿੱਕਣਾ। ਜੇ ਤੁਸੀਂ ਪੂਰੀ ਦੀ ਪੂਰੀ ਕਮਿਊਨਿਟੀ ਨੂੰ ਕਰ ਦੋਗੇ, ਪੂਰੀ ਦੀ ਪੂਰੀ ਕਮਿਊਨਿਟੀ ਨੂੰ ਤੁਸੀਂ ਮਾੜਾ ਕਹਿ ਹੀ ਨਹੀਂ ਸਕਦੇ। ਸਾਡੇ ਫਲਸਫੇ ਦੇ ਵਿੱਚ ਇਹ ਗੱਲ ਹੀ ਹੈ ਨਹੀਂ, ਮਾੜੇ ਨੂੰ ਹੀ ਮਾੜਾ ਕਹਿਣਾ। ਬਾਕੀ ਤਾਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਹੈ। ਬਾਕੀ ਸਾਰੇ ਜਿਹੜੇ ਜਿਹੜੀ ਹੱਕ ਹਕੂਕ ਦੀ ਕਮਾਈ ਖਾਣ ਵਾਲੇ ਲੋਕ ਆ, ਉਹਨਾਂ ਨੂੰ ਅਸੀਂ ਇੱਕ ਹੀ ਜਾਣਨਾ।
ਵੀ ਜਦੋਂ ਪੰਜਾਬ ਦੇ ਵਿੱਚ ਪਹਿਲਾਂ ਵੀ ਖੇਤੀ ਹੁੰਦੀ ਸੀ, ਸਾਡੇ ਬਜ਼ੁਰਗ ਕਰਦੇ ਸੀ, ਆਪਣੇ ਹੱਥੀਂ ਖੇਤੀ ਕਰਦੇ ਸੀਗੇ, ਹੋਰ ਕੰਮ ਵੀ ਹੁੰਦੇ ਸੀਗੇ। ਜਦੋਂ ਇੱਥੇ ਪ੍ਰਵਾਸੀ ਮਜ਼ਦੂਰ ਇੰਨਾ ਆਇਆ ਵੀ ਨਹੀਂ ਸੀ, ਕੰਮ ਤਾਂ ਉਦੋਂ ਵੀ ਚੱਲਦਾ ਸੀ। ਇਹਨਾਂ ਦੇ ਜਾਣ ਤੋਂ ਬਾਅਦ ਕੋਈ ਫਰਕ ਪਊਗਾ?
ਦੇਖੋ ਸਰ, ਇਹ ਤਾਂ ਸਵਾਲ ਉਵੇਂ ਹੀ ਬਣ ਜਾਊਗਾ ਬਈ ਕੈਨੇਡਾ ਤੇ ਅਮਰੀਕਾ ਚੋਂ ਪੰਜਾਬੀਆਂ ਨੂੰ ਕੱਢੇ ਜਾਣ ਨਾਲ ਕੋਈ ਫਰਕ ਪਊਗਾ? ਜੇ ਕੱਲ੍ਹ ਨੂੰ ਕੈਨੇਡਾ ਅਮਰੀਕਾ ਦੀਆਂ ਸਰਕਾਰਾਂ ਉੱਥੋਂ ਪੰਜਾਬੀਆਂ ਨੂੰ ਬਾਹਰ ਕੱਢ ਦੇਣ ਤਾਂ ਕੋਈ ਫਰਕ ਪਊ? ਉਹਨਾਂ ਨੂੰ ਤਾਂ ਕੋਈ ਬਾਹਲਾ ਫਰਕ ਨਹੀਂ ਪੈਣਾ, ਸਾਡਾ ਸਾਰਾ ਕੁਝ ਉੱਜੜ ਜੂ। ਪ੍ਰਵਾਸੀ ਜਿਹੜੇ ਨੇ ਸਾਡੇ ਸੱਭਿਆਚਾਰ ਦੇ ਵਿੱਚ ਸਾਡੇ ਪਿੰਡਾਂ ਦੇ ਛੋਟੇ ਛੋਟੇ ਨਿਗੁਣੇ ਨਿਗੁਣੇ ਕੰਮ ਨੇ। ਕਿਸੇ ਨੇ ਆਂਡਿਆਂ ਦੀ ਰੇਹੜੀ ਲਾਈ ਹੋਈ ਹੈ, ਕਿਸੇ ਨੇ ਗੋਲ ਗੱਪਿਆਂ ਦੀ ਰੇਹੜੀ ਲਾਈ ਹੋਈ ਹੈ, ਕਿਸੇ ਨੇ ਵਿਆਹਾਂ ਦੇ ਵਿੱਚ ਝਾੜੂ ਮਾਰਦੇ ਨੇ, ਕੋਈ ਵਿਆਹਾਂ ਦੇ ਵਿੱਚ ਉਹ ਕੂੜਾ ਇਕੱਠਾ ਕਰਨਾ, ਕੋਈ ਛੋਟੇ ਛੋਟੇ ਮੀਨੀਅਲ ਜੌਬਸ ਨੇ, ਉਹ ਕੰਮ ਕਰਦੇ ਨੇ। ਬਹੁਤੇ ਨੜਿਨਵੇਂ ਪਰਸੈਂਟ ਪੰਜਾਬੀ ਛੋਟੇ ਪ੍ਰਵਾਸੀ ਛੋਟੇ ਛੋਟੇ ਕਾਰਜ ਕਰਦੇ ਨੇ। ਉਹਨਾਂ ਛੋਟੇ ਛੋਟੇ ਕਾਰਜਾਂ ਨੂੰ ਕਰਨ ਦੀ ਸਾਡੀ ਸਥਾਨਕ ਜਿਹੜੀ ਮਜ਼ਦੂਰ ਪਾਪੂਲੇਸ਼ਨ ਹੈ, dalit ਪਾਪੂਲੇਸ਼ਨ ਹੈ, ਉਹਦੇ ਵਿੱਚ ਅੱਜ ਮਨਸ਼ਾ ਨਹੀਂ ਹੈਗੀ।
ਦਲਿਤ ਵੀਰਾਂ ਨੂੰ ਪਤਾ ਲੱਗ ਗਿਆ, ਸੱਭਿਆਚਾਰਕ ਰੂਪ ਦੇ ਵਿੱਚ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਭੂਮੀ ਸੁਧਾਰ ਕਾਨੂੰਨ ਦੇ ਰਾਹੀਂ ਸਾਡੇ ਹੱਥਾਂ ਦੇ ਵਿੱਚ ਜ਼ਮੀਨ ਆ ਸਕਦੀ ਹੈ। ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਜੇ ਪੜ੍ਹ ਲਿਖ ਕੇ ਕੁਵੈਤ, ਬਹਿਰੀਨ ਚਲੇ ਜਾਂਦੇ ਹਾਂ ਤਾਂ ਉੱਥੇ ਸਾਨੂੰ ਚੰਗੀ ਰੁਜ਼ਗਾਰ ਮਿਲ ਸਕਦਾ। ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਅਸੀਂ ਦਰਜੀ, ਤਰਖਾਣਾ, ਲੁਹਾਰਾ ਕੰਮ ਕਰ ਲਾਂਗੇ ਤਾਂ ਸਾਨੂੰ ਰੁਜ਼ਗਾਰ ਵਧੀਆ ਮਿਲ ਜੂਗਾ ਪੰਜਾਬ ਦੇ ਵਿੱਚ। ਉਹ ਮਜ਼ਦੂਰੀਆਂ ਵਾਲੇ ਕੰਮਾਂ ਦੇ ਵਿੱਚੋਂ ਹਟਦੇ ਜਾ ਰਹੇ ਨੇ ਤੇ ਉਹਨਾਂ ਵਾਲਾ ਜਿਹੜਾ ਕੰਮ ਛੱਡਿਆ ਉਹਨਾਂ ਨੇ, ਉਹੀ ਕੰਮ ਹੀ ਭਈਆਂ ਨੇ ਫੜਿਆ।
ਤੇ ਅਗਲਾ ਸਵਾਲ ਇਹ ਹੈ ਵੀ ਜਦੋਂ ਡਾਕਟਰ ਸਾਹਿਬ ਉਹਨਾਂ ਨੇ ਬਕਾਇਦਾ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਆ, ਇੱਕ ਇੱਕ ਬੰਦੇ ਦੇ ਚਾਰ ਚਾਰ ਪੰਜ ਪੰਜ ਪਹਿਚਾਣ ਪੱਤਰ ਹੈ ਜਾਂ ਫਿਰ ਉਹਨਾਂ ਦੇ ਹੈ ਨਹੀਂ, ਤਾਂ ਜਿਹੜੀ ਇਹ ਅਣਗਹਿਲੀ ਆ, ਇਹਦਾ ਕਸੂਰਵਾਰ ਕੌਣ ਹੈ, ਜ਼ਿੰਮੇਵਾਰ ਕੌਣ ਹੈ ਇਹਦਾ?
ਦੇਖੋ ਪੱਤਰਕਾਰ ਸਾਹਿਬ, ਜਦੋਂ ਪੱਟਾਂ ਤੇ ਥਾਪੀ ਮਾਰ ਕੇ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਬਦਮਾਸ਼ ਕਹਿੰਦੇ ਆ ਵੀ ਅਸੀਂ ਪੰਜਾਬ 'ਚ ਸਰਕਾਰ ਬਣਾ ਕੇ ਦਿਖਾਵਾਂਗੇ, ਅਸੀਂ ਪੰਜਾਬ ਦੇ ਵਿੱਚੋਂ ਸਰਕਾਰ ਤੋੜ ਕੇ ਦਿਖਾਵਾਂਗੇ, ਅਸੀਂ ਆਹ ਫਲਾਨਾ ਐਮਪੀ ਜਿਤਾਵਾਂਗੇ, ਅਸੀਂ ਫਲਾਨਾ ਐਮਐਲਏ ਜਿਤਾਵਾਂਗੇ, ਉਹ ਕਾਹਦੇ ਸਹਾਰੇ ਕਰਦੇ ਆ? ਉਹ ਆਹੀ ਪੰਜ ਪੰਜ ਆਧਾਰ ਕਾਰਡਾਂ ਦੇ ਸਹਾਰੇ ਕਰਦੇ ਆ, ਉਹ ਆਹੀ ਪੰਜ ਪੰਜ ਵੋਟਰ ਕਾਰਡਾਂ ਦੇ ਸਹਾਰੇ ਕਰਦੇ ਆ। ਤੇ ਉਹ ਬਿਹਾਰੀ ਭਈਏ ਨਹੀਂ ਹੁੰਦੇ, ਯੂਪੀ ਦੇ ਭਈਏ ਨਹੀਂ ਹੁੰਦੇ, ਉਹ ਸਾਡੇ ਆਪਣੇ ਪੰਜਾਬ ਦੇ ਵਿੱਚ ਜੰਮੇ ਜਾਏ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਲੋਕ ਹੁੰਦੇ ਆ। ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਅੰਦਰ ਖਾਤੇ ਕਿਸਾਨ ਅੰਦੋਲਨ ਨੂੰ ਹਰਵਾਉਣ ਵਾਸਤੇ ਆਪਦੇ ਧਰਮ ਗੁਰੂਆਂ ਦੀਆਂ ਫੋਟੋਆਂ ਅੱਗੇ ਅਰਦਾਸਾਂ ਕਰਨ ਵਾਲੀ ਜਿਹੜੀ ਜਨਤਾ ਸੀਗੀ, ਉਹਨੂੰ ਪਛਾਣੋ। ਆਪਦੇ ਤੁਹਾਡੇ ਦੁਸ਼ਮਣ ਤੁਹਾਡੇ ਅੰਦਰ ਹੀ ਬੈਠੇ ਨੇ, ਜਿਹੜੇ ਪਿਆਰ ਪਿਊਰ ਦੀਆਂ ਗੱਲਾਂ ਕਰਦੇ ਨੇ, ਪ੍ਰੇਮ ਪ੍ਰੂਮ ਦੀਆਂ ਗੱਲਾਂ ਕਰਦੇ ਨੇ ਤੇ ਅੰਦਰ ਨਫ਼ਰਤੀ ਟੋਲੇ ਨੇ ਪੂਰੇ। ਸਮਝੇ ਮੇਰੀ ਗੱਲ? ਜਿਹੜਾ ਅਸੀਂ ਕਹਿੰਦੇ ਹਾਂ ਪ੍ਰਵਾਸੀਆਂ ਨੇ ਪੰਜ ਪੰਜ ਆਧਾਰ ਕਾਰਡ ਬਣਾ ਲਏ, ਛੇ ਛੇ ਆਧਾਰ ਕਾਰਡ ਬਣਾ ਲਏ, ਵੋਟਾਂ ਵੀ ਬਹੁਤ ਵੋਟਰ ਕਾਰਡ ਵੀ ਬਣਾ ਲਏ। ਲੁੰਪਨ ਤੇ ਠੱਗ ਬੰਦੇ ਸਾਰੀਆਂ ਕਾਸਟਾਂ 'ਚ ਹੁੰਦੇ ਨੇ, ਲੁੰਪਨ ਤੇ ਠੱਗ ਬੰਦੇ ਸਾਰੀਆਂ ਕੌਮਾਂ 'ਚ ਹੁੰਦੇ ਨੇ, ਲੁੰਪਨ ਤੇ ਠੱਗ ਬੰਦੇ ਸਾਰੀਆਂ ਇਲਾਕਿਆਂ 'ਚ ਹੁੰਦੇ ਨੇ। ਸਾਨੂੰ ਲੁੰਪਨ ਤੇ ਠੱਗ ਬੰਦਿਆਂ ਨੂੰ ਹੀ ਪਛਾਣਨਾ ਚਾਹੀਦਾ। ਤੇ ਜਦੋਂ ਅਸੀਂ ਇਹਨਾਂ ਨੂੰ ਪਛਾਣਨਾ, ਨਾ ਸਿਰਫ ਅਸੀਂ ਪ੍ਰਵਾਸੀਆਂ 'ਚੋਂ ਪਛਾਣਨਾ, ਅਸੀਂ ਆਪਣਿਆਂ 'ਚੋਂ ਵੀ ਪਛਾਣਨਾ। ਸਾਡੇ ਵੀ ਕੋਠੀਆਂ ਵਾਲੇ ਆਟਾ ਦਾਲ ਗਰੀਬਾਂ ਦਲਿਤਾਂ ਦਾ ਖਾ ਜਾਂਦੇ ਆ, ਹੁੰਦੇ ਆ ਕਿ ਨਹੀਂ ਹੁੰਦੇ? ਆ ਹੁਣ ਹੜ੍ਹ ਆਏ ਸੀ, ਕਈਆਂ ਨੇ ਕਹਿੰਦੇ ਕੋਠੀਆਂ ਭਰ ਲੀਆਂ, ਜਿਨ੍ਹਾਂ ਦੇ ਹੜ੍ਹ ਦੇ ਵਿੱਚ ਕੋਠੀ ਡੁੱਬੀ ਵੀ ਨਹੀਂ, ਉਹ ਵੀ ਲੈ ਗਏ ਅਚਾਰ ਦਸ ਦਸ ਬੋਰੀਆਂ। ਲੁੰਪਨ ਮਾਨਸਿਕਤਾ, ਲੁਟੇਰੀ ਮਾਨਸਿਕਤਾ ਜਿਹੜੀ ਹੈਗੀ ਆ, ਉਹ ਕਿਸੇ ਦੀ ਵੀ ਹੋ ਸਕਦੀ ਆ। ਉਹ ਪਗੜੀਧਾਰੀ ਦੀ ਵੀ ਹੋ ਸਕਦੀ ਆ, ਉਹ ਦਾੜ੍ਹੀ ਵਾਲੇ ਦੀ ਵੀ ਹੋ ਸਕਦੀ ਆ, ਉਹ ਗੈਰ ਪਗੜੀਧਾਰੀ ਦੀ ਵੀ ਹੋ ਸਕਦੀ ਆ, ਉਹ ਬੋਦੀ ਵਾਲੇ ਦੀ ਵੀ ਹੋ ਸਕਦੀ ਆ। ਤੇ ਅਸੀਂ ਇਹ ਕਹਿ ਕੇ ਬਈ ਦੇਖੋ ਜੀ ਇਹ ਆਹ ਕਰਦੇ ਆ, ਉਹ ਕਰਦੇ ਆ, ਇਹ ਗੱਲ ਨਹੀਂ ਹੈਗੀ। ਆਪਣੇ ਅੰਦਰ ਵੀ ਤੁਸੀਂ ਦੇਖੋ,
ਨਹੀਂ, ਜਿੱਥੇ ਡਾਕਟਰ ਸਾਹਿਬ ਸਾਂਝੀ ਵਾਲਤਾ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਤੁਸੀਂ ਗੱਲ ਕਹੀ ਹੈ ਵੀ ਸਾਡੀ ਇਹਨਾਂ ਨਾਲ ਸਾਂਝ ਹੈ, ਸਾਂਝੀ ਵਾਲਤਾ ਦਾ ਸੰਦੇਸ਼ ਧਰਮ ਦਿੰਦਾ ਹੈ, ਇੱਥੇ ਇਹ ਵੀ ਕੁਝ ਲੋਕਾਂ ਦਾ ਇਹ ਵੀ ਕਹਿਣਾ ਕਿ ਜਦੋਂ ਇੱਥੇ ਕਰੋਨਾ ਦਾ ਟਾਈਮ ਆਇਆ ਉਦੋਂ ਵੀ ਇਹ ਛੱਡ ਕੇ ਭੱਜੇ, ਜਦੋਂ ਪਿੱਛੇ ਆ ਲੜਾਈ ਦਾ ਮਾਹੌਲ ਬਣਿਆ ਉਦੋਂ ਵੀ ਛੱਡ ਕੇ ਭੱਜੇ, ਵੀ ਇਹ ਆਪਦੇ ਮਤਲਬ ਨੂੰ ਆ ਗਏ, ਸਾਡੇ ਹਮਦਰਦ ਤਾਂ ਹੈ ਨਹੀਂ ਗੇ, ਤੇ ਇਸ ਕਰਕੇ ਇਹਨੇ ਸਾਨੂੰ ਉਹਨਾਂ ਤੋਂ ਵੀ ਨਫ਼ਰਤ ਹੈ ਕਿ ਸਾਡੇ ਨਾਲ ਫਿਰ ਇਹਨਾਂ ਦਾ ਕਿਵੇਂ ਉਹ ਬਰਾਬਰ ਦਾ ਜਿਹੜਾ ਤੁਸੀਂ ਹੱਕ ਰੱਖ ਸਕਦੇ ਹੋ ਕਿ ਇਹ ਸਾਡੀ ਇਹਨਾਂ ਦੀ ਸਾਂਝ ਕਾਹਦੀ ਹੈ?
ਦੇਖੋ ਪ੍ਰਧਾਨ ਜੀ, ਬਹੁਤ ਸਾਰੇ ਵੀਰਾਂ ਨੂੰ ਜਦੋਂ ਪਾਕਿਸਤਾਨ ਨਾਲ ਲੜਾਈ ਲੱਗਦੀ ਹੈ, ਜਿਹੜੇ ਪਾਕਿਸਤਾਨ ਦੇ ਨਾਲ ਲੱਗੇ ਹੋਏ ਬਾਰਡਰ ਦੇ ਪਿੰਡ ਹੁੰਦੇ ਨੇ, ਉੱਥੋਂ ਉਹਨਾਂ ਨੂੰ ਪਿੱਛੇ ਹਟਣਾ ਪੈਂਦਾ। ਸਾਡੇ ਆਪਣੇ ਪੰਜਾਬੀ ਵੀ ਉੱਥੋਂ ਵੀਹ ਵੀਹ ਕਿਲੋਮੀਟਰ ਪਿੱਛੇ ਹਟਦੇ ਨੇ। ਅਸੀਂ ਉਹਨਾਂ ਨੂੰ ਇਹ ਤਾਂ ਨਹੀਂ ਕਹਿ ਸਕਦੇ ਵੀ ਤੁਸੀਂ ਪਿੱਛੇ ਹਟ ਗਏ, ਭਗੌੜੇ ਹੋ ਗਏ, ਤੁਸੀਂ ਉੱਥੇ ਖੜੇ ਰਹਿਣਾ ਸੀ, ਤੁਸੀਂ ਉਸ ਬਾਰਡਰ ਦੇ ਉੱਤੇ ਬੈਠੇ ਰਹਿਣਾ ਸੀ। ਆਪਦੇ ਘਰਾਂ ਕੋਠੀਆਂ ਨੂੰ ਛੱਡ ਕੇ ਭੱਜ ਜਾਂਦੇ ਨੇ ਉਹ, ਖੇਤਾਂ ਨੂੰ ਛੱਡ ਛੱਡ ਕੇ ਭੱਜ ਜਾਂਦੇ ਨੇ। ਕੀ ਉਹ ਭਗੌੜੇ ਹੋ ਜਾਂਦੇ ਆ? ਥੋੜਾ ਬਹੁਤਾ ਆਪਦੇ ਬੱਚਿਆਂ ਨੂੰ ਸੇਫ ਕਰਨਾ, ਥੋੜਾ ਆਪਦੀ ਘਰ ਵਾਲੀ ਨੂੰ, ਮਾਂ-ਬਾਪ ਨੂੰ ਸੇਫ ਸਾਈਡ ਤੇ ਰੱਖਣਾ ਮਜਬੂਰੀ ਆ। ਕਰੋਨਾ ਦੇ ਟਾਈਮ ਦੀ ਗੱਲ ਨਾ ਕਰੋ, ਕਰੋਨਾ ਦੇ ਟਾਈਮ ਤੇ ਤਾਂ ਸਾਰੇ ਹੀ ਭਗੌੜੇ ਸੀ। ਵੱਡੇ ਵੱਡੇ ਸਰਦਾਰਾਂ ਨੂੰ ਅਸੀਂ ਦੇਖਿਆ ਜਿਹੜੇ ਅੰਦਰ ਵੜ ਗਏ ਸੀ, ਵਕੀਲ ਵੀ ਅੰਦਰ ਵੜ ਗਏ, ਜੱਜ ਵੀ ਅੰਦਰ ਵੜ ਗਏ, ਪੁਲਿਸ ਵਾਲੇ ਵੀ ਅੰਦਰ ਵੜ ਗਏ, ਬਾਹਰ ਨਹੀਂ ਸੀ ਨਿਕਲਦੇ ਹੁੰਦੇ ਤੇ ਹੱਥ ਪੰਦਰਾਂ ਪੰਦਰਾਂ ਵਾਰੀ ਧੋਂਦੇ ਹੁੰਦੇ ਸੀ। ਬਥੇਰੇ ਡਾਕਟਰ ਸੀਗੇ ਜਿਹੜੇ ਸਿੱਖਾਂ ਦੇ ਘਰੇ ਜੰਮੇ ਸੀ, ਬਥੇਰੇ ਡਾਕਟਰ ਸੀਗੇ ਜਿਹੜੇ ਪੰਜਾਬੀਆਂ ਦੇ ਘਰੇ ਜੰਮੇ ਸੀ ਤੇ ਜਿੰਦੇ ਮਾਰ ਕੇ ਭੱਜ ਗਏ ਸੀ। ਕੋਈ ਕੋਈ ਡਾਕਟਰ ਖੜਿਆ ਸੀ ਪੱਚੀ ਮਾਰਚ ਨੂੰ, ਤੇ ਫਿਰ ਅਸੀਂ ਉਹਨਾਂ ਨੂੰ ਭਗੌੜੇ ਕਹਾਂਗੇ। ਯਾਦ ਕਰ ਲਓ ਤੁਸੀਂ, ਤੁਹਾਡਾ ਜਿਹੜਾ ਉਹ ਹੈ, ਜਿਹੜਾ ਨਾਲ ਵਾਲਾ ਸ਼ਹਿਰ ਹੈ, ਤੁਸੀਂ ਉੱਥੇ ਦੇਖੋ ਕਿੰਨੇ ਪੰਜਾਬੀ ਡਾਕਟਰ ਕਰੋਨਾ ਵੇਲੇ ਭਗੌੜੇ ਹੋ ਗਏ ਸੀ। ਤੁਸੀਂ ਉਹਨਾਂ ਦਾ ਕੀ ਕੀਤਾ? ਕੋਈ ਚਲਾਈ ਮੁਹਿੰਮ ਉਹਨਾਂ ਦੇ ਖਿਲਾਫ, ਭਗੌੜੇ ਡਾਕਟਰ ਮੁਰਦਾਬਾਦ ਕੀਤਾ ਕਿਤੇ? ਬਿਲਕੁਲ ਨਹੀਂ ਕੀਤਾ। ਚੁੱਪ ਕਰਕੇ ਬਹਿ ਗਏ। ਕੋਈ ਨਹੀਂ, ਆਪਣਾ ਭੈਣ ਭਰਾ ਹੈਗੇ, ਜੇ ਆਪਦਾ ਬਚਾਅ ਕਰਦਾ ਤਾਂ ਬਚਾ। ਕੋਈ ਹੋਈ ਕੋਈ ਹੋਈ ਕਰੋਨਾ 'ਚ ਖੜਿਆ ਸੀ ਨਾ ਡਾਕਟਰ, ਅੰਗਰੇਜ਼ੀ ਡਾਕਟਰਾਂ ਦੀ ਗੱਲ ਕਰ ਰਿਹਾ ਮੈਂ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ। ਤੇ ਜਦੋਂ ਆਪਣੇ ਬੰਦੇ ਭਗੌੜੇ ਹੋ ਸਕਦੇ ਆ, ਸ਼ਰੇਆਮ ਹੁੰਦੇ ਸੁੰਦੇ ਹਸਪਤਾਲ ਦੇ ਉੱਤੇ ਜਿੰਦਾ ਮਾਰ ਕੇ ਭਗੌੜੇ ਹੋ ਸਕਦੇ ਆ, ਤੇ ਜੇ ਪ੍ਰਵਾਸੀ ਆਪਦੇ ਮਾਂ ਬੱਚਿਆਂ ਨੂੰ, ਆਪਦੀ ਮਾਂ ਨੂੰ, ਆਪਦੇ ਬਜ਼ੁਰਗ ਬਾਪ ਨੂੰ ਸੁਰੱਖਿਅਤ ਕਰਨ ਲਈ ਚਲੇ ਗਏ, ਤਾਂ ਤੁਸੀਂ ਉਹਨਾਂ ਨੂੰ ਐ ਭਗੌੜੇ ਦਾ ਲਕਬ ਦੇਵੋਗੇ?
ਨਹੀਂ ਡਾਕਟਰ ਸਾਹਿਬ,
ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ। ਚਾਲੀ ਮੁਕਤੇ ਹੋਏ ਨੇ, ਗੁਰੂ ਸਾਹਿਬ ਤੋਂ ਭਗੌੜੇ ਹੋ ਕੇ ਆਏ ਸੀ ਨਾ। ਮੁਕਤੇ ਗੁਰੂ ਸਾਹਿਬ ਤੋਂ ਭਗੌੜੇ ਹੋ ਕੇ ਆਏ ਸੀ ਨਾ। ਭਗੌੜਿਆਂ ਨੂੰ ਘਰੇ ਆਇਆਂ ਨੂੰ ਲਾਹਣਤਾਂ ਪਈਆਂ ਵੀ ਸ਼ਰਮ ਕਰੋ, ਗੁਰੂ ਨੂੰ ਛੱਡਿਆ ਏ। ਸ਼ਰਮ ਦੇ ਮਾਰੇ ਸ਼ਹੀਦ ਹੋਣ ਆਏ ਸੀ ਨਾ।
ਫੇਰ ਉਹਨਾਂ ਨੂੰ ਅਕਲ ਆਈ ਸੀ ਨਾ, ਸ਼ਰਮ ਦੇ ਮਾਰੇ ਸ਼ਹੀਦ ਹੋਏ। ਇਹਨਾਂ ਨੂੰ ਹਜੇ ਕਹਿਣ ਵਾਲਾ ਕੋਈ ਨਹੀਂ ਹੈ। ਜਦੋਂ ਇਹਨਾਂ ਨੂੰ ਕਹਾਂਗੇ, ਇਹ ਵੀ ਇਹਨਾਂ ਚੋਂ ਵੀ ਬਹੁਤ ਮੁੜਨਗੇ ਤੇ ਬਹੁਤਿਆਂ ਨੇ ਇੱਥੇ ਰਹੇ ਵੀ ਆ। ਇਹ ਨਹੀਂ ਗੱਲ ਹੈਗੀ ਵੀ ਸਾਰੇ ਹੀ ਭੱਜ ਗਏ ਸੀ। ਜਿਹੜਾ ਪ੍ਰਵਾਸੀ ਸੀ, ਜਿਹਦੇ ਕੋਲੇ ਕੋਈ ਕਾਗਜ਼ ਪੱਤਰ ਨਹੀਂ ਸੀਗਾ, ਉਹ ਗਿਆ, ਉਹਦੇ ਜਾਣਾ ਮਜਬੂਰੀ ਵੀ ਸੀ, ਘਰੇ ਪਿੱਛੇ ਪਰਿਵਾਰ ਦਾ ਪਤਾ ਨਹੀਂ ਕੀ ਹਾਲ ਹੁੰਦਾ। ਉਹ ਝੁੱਗੀਆਂ 'ਚ ਰਹਿੰਦੇ ਨੇ ਗਰੀਬ ਲੋਕ, ਇੱਥੇ ਆਪਣੇ ਵਾਂਗੂ ਪੱਕੀਆਂ ਕੋਠੀਆਂ 'ਚ ਨਹੀਂ ਰਹਿੰਦੇ। ਤੇ ਉੱਥੇ ਪਤਾ ਨਹੀਂ ਸਰਕਾਰਾਂ ਕਿਹੋ ਜਿਹੀਆਂ ਨੇ, ਕੀ ਵਿਚਾਰਿਆਂ ਨਾਲ ਬਣਦੀ ਹੋਊ। ਅਸੀਂ ਕਿਹੜਾ ਉੱਥੇ ਜਾ ਕੇ ਦੇਖਦੇ ਆਂ। ਇੱਥੇ ਜਿਹੜੇ ਆ ਕੇ ਗਰਮੀ ਦੇ ਵਿੱਚ ਝੋਨਾ ਲਾਉਂਦੇ ਨੇ, ਤੁਹਾਡੇ ਭਾਅ ਦੀ ਇਹਨਾਂ ਦੇ ਉੱਥੇ ਦਸ ਦਸ ਮੰਜ਼ਲੀਆਂ ਕੋਠੀਆਂ ਪਾਈਆਂ ਹੋਈਆਂ। ਇਹ ਤਾਂ ਵਿਚਾਰੇ ਕੋਲੇ ਕੋਈ ਝੁੱਗੀ ਵੀ ਨਹੀਂ ਹੁੰਦੀ, ਬਗਲ ਜਿਹਾ ਮਾਰਿਆ ਹੁੰਦਾ, ਤੇ ਉਹਨਾਂ ਨੂੰ ਜਾਣਾ ਪੈਂਦਾ, ਮਜਬੂਰੀ ਹੋ ਜਾਂਦੀ ਹੈ। ਤੇ ਅਸੀਂ ਜੇ ਭਗੌੜੇ ਕਹਿੰਦੇ ਆ ਤਾਂ ਭਗੌੜੇ ਸਾਡੇ ਆਪਦੇ ਇਤਿਹਾਸ 'ਚ ਵੀ ਹੋਏ ਆ, ਤੇ ਉਹਨਾਂ ਨੂੰ ਦੁਬਾਰਾ ਭਗੌੜਿਆਂ ਨੂੰ ਸਮਝਾ ਕੇ ਉਹਨਾਂ ਨੂੰ ਗਲ ਨਾਲ ਵੀ ਲਾਇਆ ਗੁਰੂ ਨੇ, ਤੇ ਆਪਾਂ ਇਹਨਾਂ ਨੂੰ ਸਮਝਾ ਲਾਂਗੇ ਵੀ ਭਾਈ ਐਂ ਨਾ ਕਰਿਆ ਕਰੋ, ਇੱਥੋਂ ਦਾ ਖਾਂਦੇ ਹੋ, ਮਾੜਾ ਜਿਹਾ ਉਹ ਕਰ ਲਿਆ ਕਰੋ। ਸਾਨੂੰ ਸਮਝਾਉਣ ਵਾਲੇ ਪਾਸੇ ਨੂੰ ਤੁਰਨਾ ਚਾਹੀਦਾ, ਸੰਵਾਦ ਵਾਲੇ ਪਾਸੇ ਨੂੰ ਤੁਰਨਾ ਚਾਹੀਦਾ, ਸਾਨੂੰ ਫੁਕਰਪੁਣੇ ਵਾਲੀਆਂ ਹਲਾ ਹਲਾ ਕਰਨ ਵਾਲੀਆਂ ਗੱਲਾਂ ਵਾਲੇ ਪਾਸੇ ਨੂੰ ਨਹੀਂ ਤੁਰਨਾ ਚਾਹੀਦਾ।
ਡਾਕਟਰ ਸਾਹਿਬ, ਜਿੱਥੋਂ ਤੱਕ ਤੁਸੀਂ ਇਹ ਕਿਹਾ ਵੀ ਉਹ ਛੋਟੇ ਛੋਟੇ ਝੁੱਗੀਆਂ ਵਾਲੇ ਆ, ਉੱਥੇ ਪਰਦੇਸੀ ਆ ਜਿਹੜੇ, ਉਹ ਤਾਂ ਬਹੁਤ ਗਰੀਬ ਆ। ਉਹ ਦੂਜੇ ਪਾਸੇ ਤਾਂ ਇਹ ਕਿਹਾ ਜਾਂਦਾ ਕਿ ਪਿੰਡਾਂ ਦੇ ਸਰਪੰਚ ਵੀ ਇਹੀ ਬਣ ਗਏ, ਇਹਨਾਂ ਨੇ ਆਪਦੀਆਂ ਕੋਠੀਆਂ ਖਰੀਦ ਲਈਆਂ, ਇਹਨਾਂ ਨੇ ਵੱਡੇ ਵੱਡੇ ਮਹਿਲ ਪਾ ਲਏ, ਇਹ ਤਾਂ ਸਾਡੇ ਤੇ ਕਾਬਜ਼ ਹੋ ਗਏ। ਜੇ ਇਸ ਤਰ੍ਹਾਂ ਕਬਜ਼ਾ ਹੋਊਗਾ ਤਾਂ ਦੁੱਖ ਤਾਂ ਹੋਊਗਾ ਫਿਰ ਪੰਜਾਬੀ ਭਾਈਚਾਰੇ ਨੂੰ ਇਸ ਗੱਲ ਦਾ।
ਜਿਹੜੀਆਂ ਪੰਜਾਬ ਦੇ ਜੰਮੇ ਹੋਏ ਸਰਦਾਰਾਂ ਨੇ ਲਖੀਮਪੁਰ 'ਚ ਦਸ ਹਜ਼ਾਰ ਹਜ਼ਾਰ ਸੱਤ ਸੌ ਕਿੱਲਿਆਂ ਦੀਆਂ ਜ਼ਮੀਨਾਂ ਬਣਾਈਆਂ ਨੇ, ਉਹਨਾਂ ਦਾ ਦੁੱਖ ਫਿਰ ਪ੍ਰਵਾਸੀਆਂ ਨੂੰ ਹੋਊਗਾ। ਜਿਹੜੇ ਸੱਤ ਲੱਖ ਸਰਦਾਰ ਯੂਪੀ 'ਚ ਰਹਿੰਦੇ ਨੇ, ਟਰੱਕਾਂ ਦੇ ਕਾਰੋਬਾਰੀ ਨੇ, ਸੌ ਸੌ ਟਰੱਕ ਪਾਇਆ ਹੋਇਆ, ਜਿਹੜੇ ਸਰਦਾਰਾਂ ਦੇ ਅਪੋਲੋ ਟਾਇਰ ਨਾਂ ਦੀ ਕੰਪਨੀ ਕਿਸੇ ਸਰਦਾਰ ਦੀ ਹੈ ਤੇ ਪੰਜਾਬ ਤੋਂ ਬਾਹਰਲਾ ਸਰਦਾਰ ਹੈ, ਪ੍ਰਵਾਸੀ ਸਰਦਾਰ ਹੈ, ਉਹੋ ਜਿਹੇ ਬੰਦੇ ਕੋਲੇ ਖਰਬਾਂ ਰੁਪਈਆ। ਤੇ ਜਿਹੜੇ ਉੱਤਰਾਖੰਡ ਦੀ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ ਵੀ ਐਮ ਸਿੰਘ, ਇੱਕ ਹਜ਼ਾਰ ਕਿੱਲਾ ਜ਼ਮੀਨ ਆ ਉਸ ਬੰਦੇ ਕੋਲੇ, ਫਿਰ ਪ੍ਰਵਾਸੀਆਂ ਨੂੰ ਦੁੱਖ ਨਹੀਂ ਹੋਊਗਾ? ਜੇ ਤੁਹਾਨੂੰ ਉਹਨਾਂ ਦੀਆਂ ਕੋਠੀਆਂ ਤੇ ਦੁੱਖ ਹੈ, ਉਹਨਾਂ ਨੂੰ ਵੀ ਦੁੱਖ ਸ਼ੁਰੂ ਹੋ ਜੂ। ਜੇ ਉਹਨਾਂ ਨੂੰ ਦੁੱਖ ਸ਼ੁਰੂ ਹੋ ਗਿਆ, ਤੁਸੀਂ ਇੱਥੇ ਕੋਠੀ ਖੋਆਓਗੇ, ਉੱਥੇ ਉਹ ਹਜ਼ਾਰ ਕਿੱਲਾ ਖੋਣਗੇ। ਫਿਰ ਆਹ ਭਰਾ ਮਾਰੂ ਲੜ ਲੜਾਈ ਸ਼ੁਰੂ ਹੋ ਜਾਣੀ ਹੈ। ਫਿਰ ਭਰਾ ਮਾਰੂ ਲੜਾਈ ਦੇ ਵਿੱਚ ਤੁਹਾਡੇ ਰੌਲਾ ਪੈ ਜਾਣਾ ਕਿ ਉਹ ਲੜਾਈ ਦੇ ਵਿੱਚ ਅੱਗੇ ਕੌਣ ਆਵੇ, ਕਿਉਂਕਿ ਤੁਹਾਡੀ ਲੜਾਈ ਦੇ ਵਿੱਚ ਫਿਰ dalit ਭਾਈਚਾਰਾ ਜਿਹੜਾ ਪੰਜਾਬ ਦਾ ਉਹਨੇ ਅੱਗੇ ਨਹੀਂ ਆਉਣਾ, ਓ ਬੀ ਸੀ ਭਾਈਚਾਰਾ ਪੰਜਾਬ ਦਾ ਉਹਨੇ ਅੱਗੇ ਨਹੀਂ ਆਉਣਾ। ਫਿਰ ਤੁਸੀਂ ਲੜਾਈ ਫੇਰ ਹਾਰ ਜਾਣੀ ਆ ਆਪਦੀ, ਜਿਵੇਂ ਪਹਿਲੀਆਂ ਲੜਾਈਆਂ ਹਾਰੇ ਹੋ।
ਤੁਸੀਂ ਆਪਦਾ ਲੁੰਪਣਪੁਰਿਆਂ ਵਾਲੀਆਂ, ਬਾਲਾ ਹਾਲਾ ਕਰਨ ਵਾਲੀਆਂ, ਲੋਕਾਂ ਨੂੰ ਭੜਕਾਉਣ ਵਾਲੀਆਂ ਗੱਲਾਂ ਛੱਡੋ। ਤੁਸੀਂ ਆਪਦਾ ਟਿਕ ਕੇ ਬੈਠੋ। ਜੇ ਤੁਹਾਡੇ ਤੋਂ ਟਿਕ ਕੇ ਨਹੀਂ ਬੈਠਿਆ ਜਾਂਦਾ, ਕੈਨੇਡਾ ਅਮਰੀਕਾ ਜਾ ਵੜੋ, ਇੰਨਾ ਬਹੁਤ ਹੈ ਤੁਹਾਡੇ ਲਈ। ਤੁਸੀਂ ਪੰਜਾਬ ਨੂੰ ਬਖਸ਼ ਦਿਓ। ਜੇ ਨਹੀਂ ਪੰਜਾਬ ਨੂੰ ਬਖਸ਼ੋਗੇ, ਤੁਸੀਂ ਹਾਰੋਗੇ, ਫਿਰ ਫਿਰ ਤੁਸੀਂ ਚੀਕਾਂ ਮਾਰੋਗੇ ਸਾਡੇ ਨਾਲ ਧੱਕਾ ਹੋ ਗਿਆ।
ਤੁਹਾਡੇ ਨਾਲ ਇਸ ਵਿਸ਼ੇ ਤੇ ਗੱਲ ਕਰਕੇ ਸਾਨੂੰ ਬਹੁਤ ਚੰਗਾ ਲੱਗਿਆ। ਅਸੀਂ ਧੰਨਵਾਦ ਕਰਦੇ ਹਾਂ ਚੈਨਲ ਦੁਨੀਆ ਵੱਲੋਂ ਤੇ ਅਗਲੇ ਮਸਲਿਆਂ ਦੇ ਨਾਲ ਅਸੀਂ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।